ਗੋਡਿਆਂ ਦਾ ਇਲਾਜ ਕਰਾਉਣ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਹੋਈ ਮਹਿਲਾ ਦੀ ਹੋਈ ਮੌਤ, ਪਰਿਵਾਰ ਨੇ ਲਾਏ ਡਾਕਟਰਾਂ ਤੇ ਅਣਗਹਿਲੀ ਕਰਨ ਦੇ ਇਲਜ਼ਾਮ। ਪਹਿਲਾਂ ਪਿਓ ਦੀ ਹੋਈ ਮੌਤ ਤੇ ਹੁਣ ਮਾਂ ਦੀ ਮੌਤ ਤੋਂ ਬਾਅਦ ਧਾਹਾਂ ਮਾਰ-ਮਾਰ ਰੋ ਰਿਹਾ ਏ ਮੁੰਡਾ। ਤੁਸੀਂ ਵੀ ਦੇਖੋ ਇਸ ਵੇਲੇ ਦੀ ਬੇਹੱਦ ਮੰਦਭਾਗੀ ਖਬਰ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ ਤਾਂ ਜੋ ਲੋਕ ਸਾਵਧਾਨ ਹੋ ਜਾਣ। ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਮੀ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਲਾਪਰਵਾਹੀ ਦੇ ਕਾਰਨ ਇੱਕ ਔਰਤ ਦੀ ਮੌਤ ਹੋ ਚੁੱਕੀ ਹੈ ਤੇ ਰੋ ਰੋ ਪਰਿਵਾਰ ਇਨਸਾਫ ਦੀ ਗੁਹਾਰ ਲਾ ਰਿਹਾ ਹੈ।
ਚਾੜਿਆ ਬਲੱਡ ਚਾੜਦਾ ਸਾਰ ਤਰਫੋਂ ਹਾਂ, ਪਰਮਜੀਤ।
ਮਾਰੇ ਸਭ ਤੋਂ ਪਹਿਲਾਂ ਦੱਸੋ ਆਪਾਂ ਨਾਂ ਕੀ ਆਪਣਾ? ਕਿੱਥੋਂ ਆਏ ਆਪਾਂ?
ਆਪਾਂ ਜੀ ਨਵੇਂ ਪਿੰਡ ਤੋਂ ਅਜਨਾਲੇ ਤੋਂ।
ਤੇ ਕੀ ਘਟਨਾ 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 ਕੀ ਹੋਈ ਏ?
ਹਾਂਜੀ, ਆ ਰਿਸ਼ਤੇ। ਘਟਨਾ ਜੀ ਇਹ ਨਾ ਆਖਣ ਡਈ ਆ ਵੀ ਮੈਂ ਆਪਣਾ ਛੁੱਟੀ ਦੇ ਦਿੱਤੀ ਗਈ ਸਾਨੂੰ, ਤੇ ਕਹਿੰਦੇ ਆ ਵੀ ਤੁਹਾਡਾ ਬਲੱਡ ਚਾੜ ਦਈਏ। ਬਸ ਉਹਨਾਂ ਨੇ ਬਲੱਡ ਚਾੜਿਆ, ਤੜਫਣ ਲੱਗ ਗਏ ਆ।
ਆਪਰੇਸ਼ਨ ਕਾਹਦਾ ਕਰਾਇਆ ਸੀ?
ਗੋਡਿਆਂ ਦਾ, ਗੋਡਿਆਂ ਦਾ।
ਗੋਡਿਆਂ ਦਾ ਹੋਇਆ।
ਆਏ ਸਿਸਟਰ ਸੀ ਛੋਟੀ ਸਾਡੇ ਤੋਂ। ਹਾਂਜੀ, ਉਮਰ ਦੀ ਹੋਣੀ ਆ ਪੈਂਤੀ ਕੁ ਸਾਲ ਹੋਊਗੀ।
ਤੇ ਘਟਨਾ ਕੀ ਵਾਪਰੀ, ਹੋਇਆ ਕੀ?
ਹਾਂਜੀ, ਬਲੱਡ ਚੜ੍ਹਦਾ, ਉਹ ਥੜ ਥੜ ਏਦਾਂ ਮਤਲਬ ਭੜਕਣ ਲੱਗ ਗਏ ਆ।
ਕਰਨਾ ਇਹੋ ਹੀ ਬਲੱਡ ਚੜ੍ਹਨ ਦੀ ਦੇਰ ਹੋਈ ਆ। ਕੀ ਕਰਦਾ ਬਲੱਡ ਬਲੀਡਿੰਗ ਤਾਂ ਗੋਡਿਆਂ ਦੀ ਉਦੋਂ ਦੀ ਹੋਣ ਦੀ ਸੀ ਨਾ, ਟੈਸਟ ਨਹੀਂ ਕੀਤਾ।
ਉਸੇ ਵੇਲੇ ਉਹ ਲੈ ਗਏ ਆ, ਉਸੇ ਵੇਲੇ ਲੈ ਗਏ। ਹਾਂਜੀ, ਫਿਰ ਸਾਨੂੰ ਨੀ- ਅਸੀਂ ਨਹੀਂ ਫਿਰ ਉੱਥੇ ਗਏ।
ਤੇ ਹੁਣ ਹੋਇਆ ਕੀ, ਹੁਣ ਹੋਇਆ?
ਹੁਣ ਉਹ ਪੂਰੇ ਹੋ ਗਏ ਇਸ ਟਾਈਮ।
ਸਿਸਟਰ ਨਾਲ
ਆਏ ਸਾਡੇ ਬੱਚਾ, ਸਾਡਾ ਬੱਚਾ ਅਨਾਥ ਹੋ ਗਿਆ।
ਇਹ ਭੈਣ
ਕਿਹੜੇ ਹਸਪੀਟਲ ਲੈ ਕੇ ਆਏ?
ਆ ਨਾ ਮੈਂ ਨਾਣੀ ਬੋਰਡ ਤੇ। ਹਾਂ ਯਾਰ, ਹੁਣ ਕੀ ਕਰੀਏ, ਸਾਡੇ ਬੱਚੇ ਦਾ ਹੈ ਕੋਈ ਇੱਥੇ।
ਭੈਣ ਮਾਰਤੀ ਅੱਗੇ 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 ਪ੍ਰਾਹੁਣਾ ਪ੍ਰਾਹੁਣਾ ਹੈ ਨਹੀਂ ਉਹਦਾ।
ਆਹੋ, ਸਾਡੇ ਬੱਚੇ ਦਾ ਇਨਸਾਫ ਮਿਲ ਜਾਵੇ ਬਸ, ਇਨਸਾਫ।
ਇਨਸਾਫ ਦਿੱਤਾ ਜਾਵੇ।